ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਕਰਾਂਗੇ ਨਵੀਨ ਧਾਰਾ ਪੁਸਤਕ ਦੇ ਵਿੱਚ ਲੱਗੀ ਹੋਈ ਕਹਾਣੀ ਏਕਲਵਯ, ਮਨਮੋਹਨ ਬਾਵਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਰਿਕੁਐਸਟ ਕਰਾਂਗੀ ਕਿ ਫਰੈਂਡਸ, ਬਹੁਤ ਹੀ ਟਾਈਮ ਲੱਗਦਾ ਹੈ ਵੀਡੀਓ ਬਣਾਉਣ ਤੇ ਤੇ ਮਿਹਨਤ ਲੱਗਦੀ ਹੈ, ਤੇ ਜੇਕਰ ਪੇਪਰਾਂ ਦੇ ਪੱਖੋਂ ਤੁਹਾਨੂੰ ਇਹ ਵੀਡੀਓ ਫਾਇਦਾ ਦੇ ਰਹੀਆਂ ਨੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੁਸੀਂ ਬਹੁਤ ਸਾਰੇ ਜਿਹੜੇ ਵੀਡੀਓ ਦੇਖ ਲੈਂਦੇ ਹੋ, ਪਰ ਨਾ ਤਾਂ ਤੁਸੀਂ ਲਾਈਕ ਕਰਦੇ ਹੋ ਤੇ ਨਾ ਹੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ। ਤੇ ਪਲੀਜ਼ ਤੁਸੀਂ ਇੱਕ ਬਟਨ ਹੀ ਦਬਾਉਣਾ ਹੈ ਤੇ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰੋ। ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਕੰਮ ਕਰ ਸਕਦੇ ਹਾਂ। ਸ਼ੁਰੂ ਕਰਦੇ ਹਾਂ। ਏਕਲਵਯ ਪੰਜਾਬੀ ਕਹਾਣੀ ਦੀ ਨਵੀਨ ਧਾਰਾ ਚੋਣਵੀਆਂ ਕਹਾਣੀਆਂ ਕਹਾਣੀ ਸੰਗ੍ਰਹਿ ਦੀ ਦੂਜੀ ਕਹਾਣੀ ਏਕਲਵਯ ਹੈ। ਇਹ ਕਹਾਣੀ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਮਨਮੋਹਨ ਬਾਵਾ ਦੀ ਲਿਖੀ ਹੋਈ ਹੈ। ਇਹ ਕਹਾਣੀ ਬਾਵਾ ਦੇ ਕਹਾਣੀ ਸੰਗ੍ਰਹਿ ਨਰਬਲੀ ਵਿੱਚੋਂ ਲਈ ਗਈ ਹੈ। ਕਹਾਣੀਕਾਰ ਬਾਵਾ ਇਤਿਹਾਸ ਮਿਥਿਹਾਸ ਦੀ ਪੁਨਰ ਸਿਰਜਣਾ ਕਰਨ ਵਾਲਾ ਸਾਹਿਤਕਾਰ ਹੈ। ਇਹਨਾਂ ਦੀ ਏਕਲਵਯ ਕਹਾਣੀ ਵੀ ਮਹਾਭਾਰਤ ਵਿੱਚ ਗੁੰਮਸ਼ੁਦਾ ਪਰ ਇਤਿਹਾਸ ਦੇ ਅਸਲ ਮਹਾਨਾਇਕ ਨੂੰ ਅਗਰਭੂਮ ਕਰਦੀ ਹੈ। ਏਕਲਵਯ ਮਹਾਨ ਤੇ ਨਿਪੁੰਨ ਤੀਰਅੰਦਾਜ਼ ਸੀ। ਇਸ ਵੱਖਰੇ ਅਰਥ ਦੇਣ ਵਾਲੀ ਕਹਾਣੀ ਦਾ ਸਾਰ ਇਸ ਤਰ੍ਹਾਂ ਹੈ। ਕਹਾਣੀ ਦੀ ਪਿੱਠ ਭੂਮੀ। ਇਹ ਕਹਾਣੀ ਅੱਜ ਤੋਂ ਲਗਭਗ ਚਾਰ ਹਜ਼ਾਰ ਸਾਲ ਪਹਿਲਾਂ ਤੈਗਾਰਤਾ ਰਾਜ ਦੀ ਹੈ, ਜਿਸ ਦਾ ਖੇਤਰ ਅੱਜ ਕੱਲ੍ਹ ਦੇ ਹੁਸ਼ਿਆਰਪੁਰ ਅਤੇ ਕਾਂਗੜਾ ਦੇ ਆਲੇ ਦੁਆਲੇ ਦਾ ਖੇਤਰ ਸੀ। ਉਹ ਹੁਸ਼ਿਆਰਪੁਰ ਅਤੇ ਦਸੂਹਾ ਵਿਚਕਾਰ ਵਸਦੇ ਢੋਲਬਾਹ ਢੋਲਬਾਹਾ ਦੇ ਰਹਿਣ ਵਾਲੇ ਸੀ। ਏਕਲਵਯ ਦਾ ਅਸੁਰ ਜਾਤੀ ਦੇ ਵਿੱਚੋਂ ਹੋਣਾ। ਏਕਲਵਯ ਜਿਹੜਾ ਸੀ ਅਸੁਰਾਂ ਦੀ ਕਿਰਾਤ ਜਾਤੀ ਦੇ ਸਰਦਾਰ ਹਿਰਨ ਧਾਨੂ ਦਾ ਪੁੱਤਰ ਸੀ। ਉਹ ਆਖਦਾ ਹੈ ਕਿ ਅਸੁਰ ਜਾਤੀ ਨਾਲ ਸੰਬੰਧਿਤ ਹੋਣ ਕਾਰਨ ਹੀ ਮੇਰੇ ਬਾਰੇ ਮਹਾਭਾਰਤ ਵਿੱਚ ਕੁਝ ਨਹੀਂ ਲਿਖਿਆ ਗਿਆ। ਜੇ ਮੈਂ ਆਰੀਆ ਪੁੱਤਰ ਹੁੰਦਾ ਤਾਂ ਮਹਾਭਾਰਤ ਵਿੱਚ ਸ਼ਾਇਦ ਮੇਰੇ ਬਾਰੇ ਸਭ ਕੁਝ ਲਿਖਿਆ ਹੁੰਦਾ। ਇਹ ਵੀ ਸੰਭਵ ਹੈ ਕਿ ਦਰੋਣਾਚਾਰੀਆ ਗੁਰੂ ਦੱਖਣਾ ਦੇ ਬਹਾਨੇ ਮੇਰੇ ਕੋਲੋਂ ਮੇਰਾ ਅੰਗੂਠਾ ਨਾ ਮੰਗਦੇ ਤੇ ਅਰਜੁਨ ਦੀ ਤਰ੍ਹਾਂ ਜਾਂ ਉਸ ਤੋਂ ਵੀ ਵੱਡਾ ਧਨੁੱਖਧਾਰੀ ਮੈਂ ਕਹਾਇਆ ਜਾਂਦਾ। ਅਰਜੁਨ ਤੋਂ ਈਰਖਾ ਕਰਨ ਵਾਲਾ। ਏਕਲਵਯ ਦੇ ਮਨ ਵਿੱਚ ਅਰਜੁਨ ਪ੍ਰਤੀ ਨਫ਼ਰਤ ਦੀ ਭਾਵਨਾ ਹੈ। ਉਹ ਕਹਿੰਦਾ ਹੈ ਕਿ ਅਰਜੁਨ ਵਰਗਾ ਘਟੀਆ ਇਨਸਾਨ ਮੈਂ ਬਹੁਤ ਘੱਟ ਦੇਖਿਆ ਹੈ, ਜੋ ਅੰਦਰੋਂ ਕੁਝ ਤੇ ਉੱਪਰੋਂ ਕੁਝ ਹੋਰ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਂ ਜੀ ਭਰ ਕੇ ਅਰਜੁਨ ਤੋਂ ਬਦਲਾ ਲਿਆ। ਜੇ ਸ਼ਿਕਾਇਤ ਹੈ ਤਾਂ ਮੈਨੂੰ ਵਿਆਸ ਰਿਸ਼ੀ ਤੋਂ ਕਿ ਉਹਨਾਂ ਨੇ ਮੇਰੀ ਉਸ ਅੰਗੂਠੇ ਵਾਲੀ ਘਟਨਾ ਦੇ ਮਗਰੋਂ ਕਿਤੇ ਵੀ ਮੇਰਾ ਜ਼ਿਕਰ ਕਰਨਾ ਜ਼ਰੂਰੀ ਨਹੀਂ ਸਮਝਿਆ। ਉਹ ਸ਼ਾਇਦ ਇਸ ਲਈ ਕਿ ਉਸ ਨਾਲ ਉਹਨਾਂ ਦੇ ਆਰੀਆ ਅਭਿਮਾਨ ਨੂੰ ਠੇਸ ਪਹੁੰਚਦੀ ਸੀ। ਸ਼ਿਕਾਰ ਖੇਡਣ ਅਤੇ ਧਨੁੱਖ ਬਾਣ ਚਲਾਉਣ ਦਾ ਸ਼ੌਕ। ਏਕਲਵਯ ਨੂੰ ਬਚਪਨ ਤੋਂ ਹੀ ਸ਼ਿਕਾਰ ਖੇਡਣ ਤੇ ਧਨੁੱਖ ਬਣਾਉਣ ਦਾ ਸ਼ੌਕ ਸੀ। ਉਸ ਦੇ ਪਿਤਾ ਹਿਰਨ ਧਾਨੂ ਚਾਹੁੰਦੇ ਸਨ ਕਿ ਏਕਲਵਯ ਵੱਡਾ ਹੋ ਕੇ ਇੱਕ ਨਿਪੁੰਨ ਧਨੁੱਖਧਾਰੀ ਅਤੇ ਵੀਰ ਯੋਧਾ ਬਣੇ। ਇਸੇ ਕਾਰਨ ਏਕਲਵਯ ਨੇ ਮਿਤਾਨੀ ਜਾਤੀ ਦੇ ਬਿਰਧ ਧਨੁੱਖਧਾਰੀ ਮਹਾਸੁਰ ਤੋਂ ਸ਼ਸਤਰ ਵਿੱਦਿਆ ਹਾਸਲ ਕੀਤੀ ਅਤੇ ਚੌਦਾਂ ਵਰ੍ਹੇ ਦੀ ਉਮਰ ਤੱਕ ਹੀ ਉਹ ਇੱਕ ਨਿਪੁੰਨ ਧਨੁੱਖਧਾਰੀ ਬਣ ਗਿਆ। ਦਰੋਣਾਚਾਰੀਆ ਦੇ ਪਰਿਵਾਰ ਦੀ ਮਦਦ। ਏਕਲਵਯ ਇੱਕ ਦਿਨ ਆਪਣੇ ਮਾਮੇ ਦੇ ਪੁੱਤਰ ਨਾਲ ਇੱਕ ਲੂੰਬੜੀ ਦਾ ਪਿੱਛਾ ਕਰਦਿਆਂ ਜਮਨਾ ਨਦੀ ਤੱਕ ਪਹੁੰਚ ਗਿਆ। ਉੱਥੇ ਉਸਨੇ ਇੱਕ ਗਰੀਬੜਾ ਜਿਹਾ ਬ੍ਰਾਹਮਣ ਪਰਿਵਾਰ ਦੇਖਿਆ, ਜਿਨ੍ਹਾਂ ਕੋਲ ਚੌਲਾਂ ਤੋਂ ਇਲਾਵਾ ਖਾਣ ਪੀਣ ਦੇ ਲਈ ਕੁਝ ਨਹੀਂ ਸੀ।
ਉਹਨਾਂ ਦਾ ਇੱਕ ਬੱਚਾ ਰੋ-ਰੋ ਕੇ ਦੁੱਧ ਪੀਣ ਦੀ ਜ਼ਿੱਦ ਕਰ ਰਿਹਾ ਸੀ। ਏਕਲਵਿਆ ਨੇ ਦੌੜ ਕੇ ਆਪਣੇ ਮਾਮੇ ਨੂੰ ਬ੍ਰਾਹਮਣ ਪਰਿਵਾਰ ਦੀ ਦੁਰਦਸ਼ਾ ਬਾਰੇ ਦੱਸਿਆ। ਉਹ ਆਪਣੇ ਮਾਮੇ ਨਾਲ ਖਾਣ-ਪੀਣ ਦੀ ਸਮੱਗਰੀ ਲੈ ਕੇ ਉੱਥੇ ਪਹੁੰਚਾ। ਇੰਨੇ ਨੂੰ ਬ੍ਰਾਹਮਣਾਂ ਦਾ ਪੁੱਤਰ ਧਰਤੀ 'ਤੇ ਬੇਸੁੱਧ ਪਿਆ ਸੀ। ਬ੍ਰਾਹਮਣ ਆਪਣੇ ਪੁੱਤਰ ਨੂੰ ਮਰਿਆ ਸਮਝ ਕੇ ਨਦੀ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰਨ ਵਾਲਾ ਸੀ। ਏਕਲਵਿਆ ਦੇ ਮਾਮੇ ਨੇ ਮੁੰਡੇ ਦੀ ਨਬਜ਼ ਦੇਖੀ ਤਾਂ ਉਸ ਨੇ ਬ੍ਰਾਹਮਣ ਨੂੰ ਦੱਸਿਆ ਕਿ ਮੁੰਡਾ ਮਰਿਆ ਨਹੀਂ ਹੈ, ਸਗੋਂ ਭੁੱਖ ਕਾਰਨ ਬੇਸੁੱਧ ਹੈ। ਏਕਲਵਿਆ ਤੇ ਉਸ ਦੇ ਮਾਮੇ ਅਤੇ ਆਪਣੇ ਘਰ ਲੈ ਗਏ। ਇਸ ਆਰੀਆ ਬ੍ਰਾਹਮਣ ਦਾ ਨਾਂ ਦਰੋਣ ਤੇ ਉਸ ਦੀ ਪਤਨੀ ਦਾ ਨਾਂ ਕਿਰਪੀ ਤੇ ਪੁੱਤਰ ਦਾ ਨਾਂ ਅਸ਼ਵਥਾਮਾ ਸੀ। ਉਹ ਜਿਸ ਆਸ਼ਰਮ ਵਿੱਚ ਰਹਿੰਦੇ ਹਨ ਸਨ ਉੱਥੇ ਭੁੱਖਮਰੀ ਦੀ ਹਾਲਤ ਹੋਣ ਕਾਰਨ ਦਰੋਣਾਚਾਰੀਆ ਆਪਣੇ ਮਿੱਤਰ ਪੰਚਾਲ ਦੇਸ਼ ਦੇ ਰਾਜਾ ਦਰੁਪਦ ਕੋਲ ਜਾ ਰਿਹਾ ਸੀ। ਉਹ ਕਈ ਦਿਨ ਏਕਲਵਿਆ ਦੇ ਮਾਮੇ ਦੇ ਪਰਿਵਾਰ ਕੋਲ ਰਹੇ ਅਤੇ ਦਰੋਣ ਨੇ ਏਕਲਵਿਆ ਦੀ ਧਨੁੱਖ ਵਿੱਦਿਆ ਵਿੱਚ ਰੁਚੀ ਦੇਖ ਕੇ ਉਸ ਨੂੰ ਬਹੁਤ ਕੁਝ ਸਿਖਾਇਆ ਅਤੇ ਅੱਗੇ ਲਈ ਅਭਿਆਸ ਕਰਨ ਲਈ ਬਹੁਤ ਕੁਝ ਦੱਸ ਕੇ ਪੰਚਾਲ ਦੇਸ਼ ਵੱਲ ਤੁਰ ਪਿਆ। ਧਨੁੱਖ ਵਿੱਦਿਆ ਸਿੱਖਣ ਲਈ ਜਾਣਾ। ਅੱਠ-ਦਸ ਵਰ੍ਹਿਆਂ ਪਿੱਛੋਂ ਮਹਾਸੁਰ ਦੀ ਮੌਤ ਪਿੱਛੋਂ ਏਕਲਵਿਆ ਆਪਣੇ ਮਾਮੇ ਦੇ ਕਹਿਣ 'ਤੇ ਬ੍ਰਾਹਮਣ ਦਰੋਣ ਤੋਂ ਹੋਰ ਧਨੁੱਖ ਵਿੱਦਿਆ ਲੈਣ ਲਈ ਤੁਰ ਪਿਆ। ਪਰ ਹੁਣ ਦਰੋਣਾਚਾਰੀਆ ਹਸਤਨਾਪੁਰ ਵਿੱਚ ਕੌਰਵ-ਪਾਂਡਵ ਰਾਜਕੁਮਾਰਾਂ ਦਾ ਰਾਜਗੁਰੂ ਬਣ ਗਿਆ ਸੀ ਅਤੇ ਉਹ ਗੁਰੂ ਦਰੋਣਾਚਾਰੀਆ ਦੇ ਨਾਂ ਨਾਲ ਪ੍ਰਸਿੱਧ ਹੋ ਚੁੱਕਾ ਸੀ। ਜਦੋਂ ਏਕਲਵਿਆ ਉੱਥੇ ਪਹੁੰਚਿਆ ਤਾਂ ਦਰੋਣਾਚਾਰੀਆ ਤੇ ਉਸ ਦੀ ਪਤਨੀ ਉਸ ਨੂੰ ਦੇਖ ਕੇ ਬਹੁਤ ਪ੍ਰਸੰਨ ਹੋਏ ਅਤੇ ਉਸ ਦੀ ਬਹੁਤ ਸੇਵਾ ਕੀਤੀ, ਪਰੰਤੂ ਏਕਲਵਿਆ ਨੂੰ ਮਹਿਸੂਸ ਹੁੰਦਾ ਹੈ ਕਿ ਦਰੋਣਾਚਾਰੀਆ ਨੂੰ ਉੱਚ ਕੁਲ ਆਰੀਆ ਬ੍ਰਾਹਮਣ ਅਤੇ ਰਾਜਗੁਰੂ ਹੋਣ ਦਾ ਅਭਿਮਾਨ ਹੈ। ਏਕਲਵਿਆ ਅਸੁਰ ਜਾਤੀ ਦੇ ਨਾਲ ਸੰਬੰਧਿਤ ਹੈ, ਇਸੇ ਕਰਕੇ ਉਸ ਨੂੰ ਨੀਵਾਂ ਸਮਝਦੇ ਹਨ। ਅਸ਼ਵਥਾਮਾ ਤਾਂ ਏਕਲਵਿਆ ਨਾਲ ਗੱਲ ਕਰਕੇ ਵੀ ਰਾਜ਼ੀ ਨਹੀਂ ਸੀ। ਏਕਲਵਿਆ ਦਾ ਦਿਲ ਨਹੀਂ ਕਰਦਾ ਸੀ ਕਿ ਉਹ ਦਰੋਣਾਚਾਰੀਆ ਨੂੰ ਧਨੁੱਖ ਵਿੱਦਿਆ ਸਿਖਾਉਣ ਲਈ ਬੇਨਤੀ ਕਰੇ। ਫਿਰ ਉਸਨੇ ਸੋਚਿਆ ਕਿ ਉਹ ਇੰਨੀ ਦੂਰ ਤੋਂ ਆਇਆ ਹੈ, ਇੱਕ ਵਾਰੀ ਪੁੱਛਣ ਦਾ ਕੀ ਹਰਜ਼ ਹੈ। ਗੁਰੂ ਨੂੰ ਗੁਰੂ ਦਰੋਣਾਚਾਰੀਆ ਵੱਲੋਂ ਇਨਕਾਰ। ਜਦੋਂ ਏਕਲਵਿਆ ਨੇ ਆਪਣੀ ਇੱਛਾ ਦਰੋਣਾਚਾਰੀਆ ਸਾਹਮਣੇ ਪ੍ਰਗਟ ਕੀਤੀ ਤਾਂ ਗੁਰੂ ਦਰੋਣਾਚਾਰੀਆ ਸਾਫ਼ ਨਾਂਹ ਕਰ ਦਿੰਦਾ ਹੈ, ਕਿਉਂਕਿ ਉਹ ਕੌਰਵ ਪਾਂਡਵ ਰਾਜਕੁਮਾਰਾਂ ਤੋਂ ਬਿਨਾਂ ਕਿਸੇ ਹੋਰ ਨੂੰ ਸ਼ਸਤਰ ਵਿੱਦਿਆ ਨਾ ਸਿਖਾਉਣ ਲਈ ਵਚਨਬੱਧ ਹੈ। ਦਰੋਣਾਚਾਰੀਆ ਦੀ ਪਤਨੀ ਦੀ ਸਲਾਹ। ਦਰੋਣਾਚਾਰੀਆ ਦੀ ਪਤਨੀ ਨੂੰ ਏਕਲਵਿਆ 'ਤੇ ਦਇਆ ਆ ਗਈ। ਉਸਨੇ ਏਕਲਵਿਆ ਨੂੰ ਕਿਹਾ ਕਿ ਤੂੰ ਤਾਂ ਹੁਸ਼ਿਆਰ ਹੈ, ਉਹਨਾਂ ਦੇ ਬਿਨਾਂ ਸਿਖਾਇਆਂ ਵੀ ਸਿੱਖ ਸਕਦਾ ਹੈ। ਉਹ ਉਸ ਨੂੰ ਸਲਾਹ ਦਿੰਦੀ ਹੈ ਕਿ ਜਦੋਂ ਦਰੋਣਾਚਾਰੀਆ ਕੌਰਵਾਂ ਤੇ ਪਾਂਡਵਾਂ ਨੂੰ ਸਿਖਾਉਣਾ ਸਿਖਾਉਣ ਤਾਂ ਤੂੰ ਲੁਕ-ਲੁਕ ਕੇ ਵੇਖਦਾ ਰਹੀਂ। ਜਦੋਂ ਏਕਲਵਿਆ ਆਖਦਾ ਹੈ ਕਿ ਇਹ ਤਾਂ ਚੋਰੀ ਹੈ ਤਾਂ ਉਹ ਆਖਦੀ ਹੈ ਕਿ ਵਿੱਦਿਆ ਦੀ ਚੋਰੀ ਕੋਈ ਚੋਰੀ ਨਹੀਂ ਹੁੰਦੀ। ਏਕਲਵਿਆ ਦਾ ਜੰਗਲ ਵਿੱਚ ਕੁਟੀਆ ਬਣਾ ਕੇ ਰਹਿਣਾ। ਏਕਲਵਿਆ ਜੰਗਲ ਵਿੱਚ ਕੁਟੀਆ ਬਣਾ ਕੇ ਰਹਿਣ ਲੱਗਦਾ ਹੈ। ਏਕਲਵਿਆ ਨੇ ਦਰੋਣਾਚਾਰੀਆ ਦੀ ਪਤਨੀ ਕਿਰਪੀ ਦੀ ਸਲਾਹ ਅਨੁਸਾਰ ਗੁਰੂ ਦਰੋਣਾਚਾਰੀਆ ਦੀ ਮਿੱਟੀ ਦੀ ਮੂਰਤੀ ਬਣਾ ਕੇ ਆਪਣੀ ਕੁਟੀਆ ਵਿੱਚ ਰੱਖ ਲਈ। ਜਦੋਂ ਵੀ ਉਹ ਅਭਿਆਸ ਕਰਨ ਲਈ ਜਾਂਦਾ ਤਾਂ ਉਹ ਆਸ਼ੀਰਵਾਦ ਲਈ ਮੂਰਤੀ ਨੂੰ ਪ੍ਰਣਾਮ ਕਰ ਲੈਂਦਾ, ਪਰ ਉਸ ਨੂੰ ਕੀ ਪਤਾ ਸੀ ਕਿ ਇਹ ਮੂਰਤੀ ਆਸ਼ੀਰਵਾਦ ਦੀ ਬਜਾਏ ਉਸ ਲਈ ਸਰਾਪ ਦਾ ਕਾਰਨ ਬਣ ਜਾਵੇਗੀ। ਕੌਰਵ ਪਾਂਡਵਾਂ ਦਾ ਸ਼ਸਤਰ ਵਿੱਦਿਆ ਲਈ ਜੰਗਲ ਵਿੱਚ ਆਉਣਾ। ਕੌਰਵ ਅਤੇ ਪਾਂਡਵ ਸ਼ਸਤਰ ਵਿੱਦਿਆ ਲਈ ਜੰਗਲ ਵਿੱਚ ਆਉਂਦੇ ਤਾਂ ਉਹ ਖੂਬ ਰੌਲਾ ਪਾਉਂਦੇ ਸਨ, ਜਿਸ ਕਾਰਨ ਏਕਲਵਿਆ ਨੂੰ ਪਤਾ ਚੱਲ ਜਾਂਦਾ ਸੀ ਕਿ ਉਹ ਕਿਸ ਪਾਸੇ ਹਨ। ਦਰੋਣਾਚਾਰੀਆ ਨੇ ਜੋ ਵੀ ਉਹਨਾਂ ਨੂੰ ਸਿਖਾਉਂਦੇ ਸਨ, ਏਕਲਵਿਆ ਨੂੰ ਸਭ ਕੁਝ ਵੇਖਣ ਤੋਂ ਬਾਅਦ ਅਭਿਆਸ ਕਰਨ ਵਿੱਚ ਕੋਈ ਕਠਿਨਾਈ ਨਹੀਂ ਸੀ ਹੁੰਦੀ। ਉਹ ਖੁਸ਼ ਸੀ ਕਿ ਕੋਈ ਵੀ ਰਾਜਕੁਮਾਰ ਧਨੁੱਖ ਵਿੱਦਿਆ ਦੇ ਮੁਕਾਬਲੇ ਉਸ ਅੱਗੇ ਟਿਕ ਨਹੀਂ ਸਕਦਾ। ਏਕਲਵਿਆ ਦੇ ਜੀਵਨ ਵਿੱਚ ਨਵਾਂ ਮੋੜ ਆਉਣਾ।
ਇੱਕ ਦਿਨ ਜਦੋਂ ਏਕਲਵਿਆ ਕੌਰਵਾਂ ਪਾਂਡਵਾਂ ਦੇ ਪਿੱਛੇ ਰੁੱਖਾਂ ਦੀ ਓਟ ਲੈਂਦਾ ਜਾ ਰਿਹਾ ਸੀ ਤਾਂ ਭੀਮ ਦਾ ਕੁੱਤਾ ਦੇਵਕਾਇਆ ਉਸ ਨੂੰ ਦੇਖ ਕੇ ਭੌਂਕਣ ਲੱਗਾ। ਇਸ ਤੋਂ ਪਹਿਲਾਂ ਕਿ ਉਹ ਏਕਲਵਿਆ 'ਤੇ ਹਮਲਾ ਕਰਦਾ, ਉਸ ਨੂੰ ਸੱਤ ਬਾਣ ਕੁੱਤੇ ਦੇ ਮੂੰਹ 'ਤੇ ਖਿੱਚ ਮਾਰੇ। ਕੁੱਤੇ ਦਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਹੀ ਰਹਿ ਗਿਆ। ਜਦੋਂ ਅਰਜੁਨ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਹ ਹੈਰਾਨ ਹੋ ਗਿਆ ਕਿ ਇਸ ਤਰ੍ਹਾਂ ਦਾ ਧਨੁੱਖਧਾਰੀ ਇੱਥੇ ਕੌਣ ਹੈ। ਅਰਜੁਨ ਨੇ ਜਦ ਏਕਲਵਿਆ ਤੋਂ ਉਸਦੇ ਗੁਰੂ ਦਾ ਨਾਂ ਪੁੱਛਿਆ ਤਾਂ ਉਸਨੇ ਬੜੇ ਅਭਿਮਾਨ ਨਾਲ ਆਖਿਆ ਕਿ ਮੇਰਾ ਗੁਰੂ ਜਿਹੜਾ ਹੈ ਉਹ ਦਰੋਣਾਚਾਰੀਆ ਹੈ ਤੇ ਮੈਂ ਕਿਰਾਤ ਜਾਤੀ ਦੇ ਸਰਦਾਰ ਹਿਰਨਧਾਨੂ ਦਾ ਪੁੱਤਰ ਏਕਲਵਿਆ ਹਾਂ। ਉਹ ਦਰੋਣਾਚਾਰੀਆ ਨੂੰ ਪ੍ਰਣਾਮ ਕਰਦਾ ਹੋਇਆ ਆਖਦਾ ਹੈ ਕਿ ਉਹ ਉਸਦੇ ਗੁਰੂ ਹਨ, ਜਿਨ੍ਹਾਂ ਦੀ ਮੂਰਤੀ ਤੋਂ ਆਸ਼ੀਰਵਾਦ ਲੈ ਕੇ ਉਹ ਸ਼ਸਤਰ ਵਿੱਦਿਆ ਦਾ ਅਭਿਆਸ ਕਰਦਾ ਹੈ। ਅਰਜੁਨ ਗੁਰੂ ਦਰੋਣਾਚਾਰੀਆ ਵੱਲ ਸ਼ਿਕਾਇਤ ਤੇ ਕ੍ਰੋਧ ਭਰੀਆਂ ਨਜ਼ਰਾਂ ਨਾਲ ਦੇਖਦਾ ਹੋਇਆ ਆਖਦਾ ਹੈ ਕਿ ਤੁਸੀਂ ਤਾਂ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਮੇਰੇ ਤੋਂ ਵੱਡਾ ਧਨੁੱਖਧਾਰੀ ਕੋਈ ਨਹੀਂ ਹੋਵੇਗਾ। ਏਕਲਵਿਆ ਅਨੁਸਾਰ ਜੇਕਰ ਭੀਮ ਦਾ ਕੁੱਤਾ ਉਸ ਵੱਲ ਦੇਖ ਕੇ ਨਾ ਭੌਂਕਦਾ ਤਾਂ ਸ਼ਾਇਦ ਉਹ ਇਸੇ ਦਿਨ ਚੁੱਪਚਾਪ ਜੰਗਲਾਂ ਵਿੱਚ ਵਾਪਸ ਚਲਾ ਜਾਂਦਾ ਅਤੇ ਨਾ ਹੀ ਅਰਜੁਨ ਦਾ ਪੁੱਤਰ ਅਭਿਮਨਿਊ ਚੱਕਰਵਿਊਹ ਵਿੱਚ ਫਸਦਾ ਅਤੇ ਕੌਰਵਾਂ ਹੱਥੋਂ ਮਾਰਿਆ ਜਾਂਦਾ। ਭੀਮ ਦੇ ਕੁੱਤੇ ਵਾਲੀ ਘਟਨਾ ਨੇ ਏਕਲਵਿਆ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ ਲਿਆਂਦਾ। ਦਰੋਣਾਚਾਰੀਆ ਵੱਲੋਂ ਗੁਰੂ ਦੱਖਣਾ ਲਈ ਕਹਿਣਾ। ਗੁਰੂ ਦਰੋਣਾਚਾਰੀਆ ਏਕਲਵਿਆ ਵੱਲ ਵੇਖਦੇ ਹੋਏ ਬੋਲੇ ਕਿ ਜੇਕਰ ਤੂੰ ਮੈਨੂੰ ਆਪਣਾ ਗੁਰੂ ਮੰਨਦਾ ਹੈ ਤਾਂ ਮੈਨੂੰ ਗੁਰੂ ਦੱਖਣਾ ਵੀ ਦੇਣੀ ਪੈਣੀ। ਗੁਰੂ ਦਰੋਣਾਚਾਰੀਆ ਦੱਖਣਾ ਵਜੋਂ ਏਕਲਵਿਆ ਕੋਲੋਂ ਸੱਜੇ ਹੱਥ ਦਾ ਅੰਗੂਠਾ ਮੰਗਦਾ ਹੈ। ਉਸ ਸਮੇਂ ਹੀ ਏਕਲਵਿਆ ਕਟਾਰ ਨਾਲ ਆਪਣਾ ਅੰਗੂਠਾ ਕੱਟ ਕੇ ਗੁਰੂ ਦਰੋਣਾਚਾਰੀਆ ਦੇ ਹੱਥ ਉੱਪਰ ਰੱਖ ਦਿੰਦਾ ਹੈ। ਚਾਹੇ ਏਕਲਵਿਆ ਨੂੰ ਆਪਣਾ ਅੰਗੂਠਾ ਕੱਟੇ ਜਾਣ ਦਾ ਦੁੱਖ ਹੈ, ਪਰ ਫਿਰ ਵੀ ਉਸ ਨੂੰ ਅਭਿਮਾਨੀ ਰਾਜਕੁਮਾਰਾਂ ਉੱਤੇ ਆਪਣੀ ਜਿੱਤ ਮਹਿਸੂਸ ਹੁੰਦੀ ਹੈ। ਏਕਲਵਿਆ ਦਾ ਵਰਦਾਨ ਮੰਗਣਾ। ਅੰਗੂਠਾ ਕੱਟੇ ਜਾਣ ਤੋਂ ਬਾਅਦ ਗੁਰੂ ਦਰੋਣਾਚਾਰੀਆ ਉਸ ਵੱਲ ਹਮਦਰਦੀ ਅਤੇ ਸ਼ਲਾਘਾ ਭਰੀਆਂ ਨਜ਼ਰਾਂ ਨਾਲ ਤੱਕਦੇ ਹੋਏ ਕਹਿੰਦਾ ਹੈ ਕਿ ਸ਼ਸਤਰ ਵਿੱਦਿਆ ਉਪਰੰਤ ਤੂੰ ਜੋ ਵੀ ਵਰ ਮੰਗਣਾ ਚਾਹੁੰਦਾ ਹੈ, ਮੰਗ। ਏਕਲਵਿਆ ਆਖਦਾ ਹੈ ਕਿ ਮੈਨੂੰ ਵਰਦਾਨ ਦੇਵੋ ਕਿ ਮੈਂ ਇੱਕ ਦਿਨ ਅਰਜੁਨ ਦੇ ਸਾਹਮਣੇ ਖੜ੍ਹਾ ਹੋ ਕੇ ਇਸ ਨੂੰ ਆਪਣੀ ਤੀਰ ਅੰਦਾਜ਼ੀ ਦੇ ਜੌਹਰ ਵਿਖਾ ਸਕਾਂ ਤੇ ਇਸ ਕੋਲੋਂ ਬਦਲਾ ਲੈ ਸਕਾਂ। ਗੁਰੂ ਦਰੋਣਾਚਾਰੀਆ ਨੇ ਹੌਲੀ ਜਿਹੀ ਕਿਹਾ, ਤਥਾਸਤੂ, ਇਸ ਤਰ੍ਹਾਂ ਹੀ ਹੋਵੇਗਾ। ਬਿਨਾਂ ਅੰਗੂਠੇ ਤੋਂ ਤੀਰ ਚਲਾਉਣਾ। ਕਈ ਵਰ੍ਹੇ ਬੀਤ ਗਏ। ਏਕਲਵਿਆ ਨੇ ਅੰਗੂਠੇ ਦਾ ਜ਼ਖਮ ਠੀਕ ਹੋਣ ਬਾਅਦ ਬਿਨਾਂ ਅੰਗੂਠੇ ਤੋਂ ਹੱਥ ਦੀਆਂ ਚਾਰ ਉਂਗਲਾਂ ਨਾਲ ਹੀ ਤੀਰ ਚਲਾਉਣਾ ਸਿੱਖ ਲਿਆ ਅਤੇ ਨਿਪੁੰਨਤਾ ਹਾਸਲ ਕਰ ਲਈ। ਕੌਰਵਾਂ ਪਾਂਡਵਾਂ ਵਿਚਕਾਰ ਦੁਸ਼ਮਣੀ। ਇਸੇ ਸਮੇਂ ਦੌਰਾਨ ਕੌਰਵਾਂ ਤੇ ਪਾਂਡਵਾਂ ਵਿਚਕਾਰ ਦੁਸ਼ਮਣੀ ਪੈਦਾ ਹੋ ਗਈ। ਉਹ ਇੱਕ ਦੂਜੇ ਦਾ ਬੀਜ ਨਾਸ ਕਰਨ ਦੀਆਂ ਤਿਆਰੀਆਂ ਕਰਨ ਲੱਗੇ। ਤੈਗਾਰਤਾ ਦੇ ਕਿਰਾਤ ਜਾਤੀ ਦੇ ਰਾਜੇ ਸੁਸਰਵਾਨ ਕੋਲ ਦੁਰਯੋਧਨ ਦਾ ਸੱਦਾ ਆਇਆ ਤਾਂ ਏਕਲਵਿਆ ਨੂੰ ਚਾਅ ਚੜ੍ਹ ਗਿਆ, ਕਿਉਂਕਿ ਉਸਨੇ ਅਰਜੁਨ ਤੋਂ ਬਦਲਾ ਲੈਣਾ ਸੀ। ਏਕਲਵਿਆ ਕੁਝ ਦਿਨਾਂ ਬਾਅਦ ਹੀ ਰਾਜਕੁਮਾਰ ਰਾਜਾ ਸੁਸਰਨ ਸੈਨਾ ਨਾਲ ਕੁਰੂਕਸ਼ੇਤਰ ਜਾ ਪੁੱਜਾ, ਜਿੱਥੇ ਕੌਰਵਾਂ ਤੇ ਪਾਂਡਵਾਂ ਦੀਆਂ ਸੈਨਾਵਾਂ ਸ਼ਸਤਰਬੱਧ ਹੋ ਕੇ ਇੱਕ ਦੂਜੇ ਦੇ ਸਾਹਮਣੇ ਖੜ੍ਹੀਆਂ ਸਨ। ਭੀਸ਼ਮ ਪਿਤਾਮਾ ਨੇ ਯੁੱਧ ਦੀ ਸ਼ੁਰੂਆਤ ਵਿੱਚ ਹੀ ਇਹ ਸ਼ਰਤ ਰੱਖ ਦਿੱਤੀ ਕਿ ਇੱਕ ਮਹਾਰਥੀ ਦੇ ਮੁਕਾਬਲੇ ਇੱਕ ਮਹਾਰਥੀ ਹੀ ਲੜ ਸਕਦਾ ਹੈ। ਇਸ ਕਾਰਨ ਏਕਲਵਿਆ ਕੋਲੋਂ ਲੜਨ ਦਾ ਹੱਕ ਖੋਹ ਲਿਆ ਗਿਆ। ਗੁਰੂ ਦਰੋਣਾਚਾਰੀਆ ਦਾ ਕੌਰਵਾਂ ਦਾ ਸੈਨਾਪਤੀ ਬਣਨਾ। ਕੌਰਵਾਂ ਦਾ ਸੈਨਾਪਤੀ ਭੀਸ਼ਮ ਪਿਤਾਮਾ ਦੀ ਹਾਰ ਤੋਂ ਬਾਅਦ ਗੁਰੂ ਦਰੋਣਾਚਾਰੀਆ ਨੂੰ ਕੌਰਵਾਂ ਦੇ ਸੈਨਾਪਤੀ ਨਿਯੁਕਤ ਕੀਤਾ ਗਿਆ। ਉਸ ਨੇ ਦੁਰਯੋਧਨ ਦੇ ਸਾਹਮਣੇ ਇਹ ਸ਼ਰਤ ਰੱਖੀ ਕਿ ਜੇਕਰ ਯੁਧਿਸ਼ਠਰ ਜਿਉਂਦਾ ਫੜ ਲਿਆ ਜਾਵੇ ਤਾਂ ਪਾਂਡਵਾਂ ਨੂੰ ਹਥਿਆਰ ਸੁੱਟਣ ਲਈ ਮਜਬੂਰ ਕੀਤਾ ਜਾ ਸਕਦਾ ਹੈ, ਪਰ ਇਸ ਲਈ ਅਰਜੁਨ ਨੂੰ ਯੁੱਧ ਭੂਮੀ ਤੋਂ ਦੂਰ ਲਿਜਾਇਆ ਜਾ ਸਕੇ।
ਏਕਲਵਿਆ ਦੀ ਦਰੋਣਾਚਾਰਿਆ ਨੂੰ ਬੇਨਤੀ। ਏਕਲਵਿਆ ਨੇ ਹੱਥ ਜੋੜ ਕੇ ਦਰੋਣਾਚਾਰਿਆ ਨੂੰ ਬੇਨਤੀ ਕਰਕੇ ਉਹਨਾਂ ਦੁਆਰਾ ਦਿੱਤੇ ਵਰਦਾਨ ਨੂੰ ਯਾਦ ਕਰਾਇਆ ਤੇ ਕਿਹਾ ਕਿ ਅਰਜੁਨ ਨੂੰ ਯੁੱਧ ਖੇਤਰ ਤੋਂ ਬਾਹਰ ਲਿਜਾਣ ਤੇ ਉਸ ਨਾਲ ਲੜਨ ਦਾ ਮੌਕਾ ਉਸ ਨੂੰ ਦਿੱਤਾ ਜਾਵੇ ਤੇ ਇਸ ਨੂੰ ਸੰਭਵ ਬਣਾਉਣ ਲਈ ਉਸ ਨੂੰ ਸਿਰਫ ਇੱਕ ਦਿਨ ਦਾ ਮਹਾਰਥੀ ਬਣਨ ਦਾ ਸੁਭਾਗ ਪ੍ਰਾਪਤ ਹੋਵੇ। ਉਹਨਾਂ ਬਾਕੀਆਂ ਨਾਲ ਸਲਾਹ ਕਰਕੇ ਉਸ ਨੂੰ ਇੱਕ ਦਿਨ ਲਈ ਮਹਾਰਥੀ ਬਣਾ ਦਿੱਤਾ। ਅਰਜੁਨ ਅਤੇ ਸੁਸ਼ਰਮਨ ਵਿੱਚ ਯੁੱਧ। ਏਕਲਵਿਆ ਆਪਣੇ ਸਰੀਰ ਤੇ ਭਾਰੀ ਪਿੱਤਲ ਦਾ ਬਣਿਆ ਕਵਚ ਧਾਰਨ ਕਰਕੇ ਤੇ ਬਹੁਤ ਸਾਰੇ ਤੀਰਾਂ ਮਸ਼ਾਲਾਂ ਨਾਲ ਰੱਥ ਭਰ ਕੇ ਰਾਜੇ ਸੁਸ਼ਰਮਨ ਨਾਲ ਅਰਜੁਨ ਸਾਹਮਣੇ ਖੜ੍ਹਾ ਹੋ ਗਿਆ। ਸੁਸ਼ਰਮਨ ਨੇ ਅਰਜੁਨ ਨੂੰ ਯੁੱਧ ਕਰਨ ਦੇ ਲਈ ਵੰਗਾਰਿਆ। ਯੁੱਧ ਹੋਣ ਤੋਂ ਬਾਅਦ ਯੋਜਨਾ ਅਨੁਸਾਰ ਸੁਸ਼ਰਮਨ ਅਤੇ ਏਕਲਵਿਆ ਅਰਜੁਨ ਨੂੰ ਰਣਭੂਮੀ ਤੋਂ ਦੂਰ ਲਿਜਾਂਦੇ ਹਨ। ਇੱਥੇ ਗੁਰੂ ਦਰੋਣਾਚਾਰੀਆ ਚੱਕਰਵਿਊਹ ਦੀ ਰਚਨਾ ਕਰਕੇ ਯੁਧਿਸ਼ਠਰ ਨੂੰ ਕਾਬੂ ਪਾਉਣ ਦਾ ਯਤਨ ਕਰ ਰਿਹਾ ਸੀ। ਇਸ ਚੱਕਰਵਿਊਹ ਨੂੰ ਕ੍ਰਿਸ਼ਨ ਅਤੇ ਅਰਜੁਨ ਤੋਂ ਇਲਾਵਾ ਕੋਈ ਨਹੀਂ ਕੱਟ ਸਕਦਾ ਸੀ। ਅਰਜੁਨ ਨੂੰ ਖਬਰ ਮਿਲਣਾ। ਪਿਛਲੀ ਰਾਤ ਹੀ ਅਰਜੁਨ ਨੂੰ ਸੂਹੀਆਂ ਕੋਲੋਂ ਇਹ ਸੂਹ ਮਿਲ ਗਈ ਸੀ ਕਿ ਕੱਲ੍ਹ ਯੁਧਿਸ਼ਠਰ ਨੂੰ ਕਿਸੇ ਨਾ ਕਿਸੇ ਤਰ੍ਹਾਂ ਫੜਨ ਦੇ ਯਤਨ ਕੀਤੇ ਜਾਣਗੇ। ਇਸੇ ਕਾਰਨ ਹੀ ਉਹ ਸੁਸ਼ਰਮਨ ਨੂੰ ਹਰਾ ਕੇ ਯੁੱਧ ਭੂਮੀ ਵਿੱਚ ਵਾਪਸ ਪਰਤਣਾ ਚਾਹੁੰਦਾ ਸੀ। ਜਦੋਂ ਉਹ ਆਪਣੀ ਕੋਸ਼ਿਸ਼ ਵਿੱਚ ਕਾਮਯਾਬ ਨਾ ਹੋਇਆ ਤਾਂ ਉਸਨੇ ਗੁੱਸੇ ਵਿੱਚ ਆ ਕੇ ਵਾਯੂ ਅਸਤਰ ਅਤੇ ਹੋਰ ਕਈ ਤਰ੍ਹਾਂ ਦੇ ਅਸਤਰ ਚਲਾਉਣੇ ਸ਼ੁਰੂ ਕੀਤੇ। ਇਸ ਨਾਲ ਸੁਸ਼ਰਮਨ ਜ਼ਖਮੀ ਹੋ ਗਿਆ। ਏਕਲਵਿਆ ਦੁਆਰਾ ਲਲਕਾਰਨਾ। ਅਰਜੁਨ ਤੇ ਸ਼੍ਰੀ ਕ੍ਰਿਸ਼ਨ ਅਜੇ ਕੁਰੂਕਸ਼ੇਤਰ ਵੱਲ ਚੱਲਣ ਹੀ ਲੱਗੇ ਸਨ ਕਿ ਏਕਲਵਿਆ ਨੇ ਉਸ ਦੇ ਸਾਹਮਣੇ ਆ ਕੇ ਲਲਕਾਰਿਆ। ਅਰਜੁਨ ਉਸ ਨੂੰ ਪੁੱਛਦਾ ਹੈ ਕਿ ਤੂੰ ਕੌਣ ਹੈ? ਤਾਂ ਏਕਲਵਿਆ ਨੇ ਆਪਣਾ ਅੰਗੂਠਾ ਕੱਟਿਆ ਹੱਥ ਅਰਜੁਨ ਨੂੰ ਦਿਖਾ ਦਿੱਤਾ ਤੇ ਪੁਰਾਣੀ ਗੱਲ ਚੇਤੇ ਕਰਾਈ ਤੇ ਕਿਹਾ ਕਿ ਉਹ ਇਹ ਨਾ ਸਮਝੇ ਕਿ ਉਸ ਦਾ ਅੰਗੂਠਾ ਕਟਵਾ ਕੇ ਉਸ ਨੂੰ ਨਕਾਰਾ ਬਣਾ ਦਿੱਤਾ ਗਿਆ ਸੀ। ਇਹ ਦੇਖ ਕੇ ਅਰਜੁਨ ਦਾ ਸਾਰਾ ਜੋਸ਼ ਠੰਡਾ ਪੈ ਗਿਆ। ਫਿਰ ਅਰਜੁਨ ਉਸ ਨੂੰ ਪੁੱਛਦਾ ਹੈ ਕਿ ਤੂੰ ਕੀ ਚਾਹੁੰਦਾ ਹੈ? ਤਾਂ ਏਕਲਵਿਆ ਆਖਦਾ ਹੈ ਕਿ ਉਹ ਪੁਰਾਣੇ ਲੇਖੇ ਬਰਾਬਰ ਕਰਨ ਆਇਆ ਹੈ। ਅਰਜੁਨ ਤੇ ਏਕਲਵਿਆ ਵਿਚਕਾਰ ਯੁੱਧ। ਫਿਰ ਅਰਜੁਨ ਤੇ ਏਕਲਵਿਆ ਵਿਚਕਾਰ ਇੱਕ ਭਿਅੰਕਰ ਯੁੱਧ ਹੁੰਦਾ ਹੈ। ਜਦੋਂ ਵੀ ਸ਼੍ਰੀ ਕ੍ਰਿਸ਼ਨ ਵਾਪਸ ਜਾਣ ਲਈ ਰੱਥ ਘੁਮਾਉਂਦੇ ਹਨ ਤਾਂ ਏਕਲਵਿਆ ਉਹਨਾਂ ਦਾ ਰਾਹ ਰੋਕ ਲੈਂਦਾ ਹੈ। ਅਰਜੁਨ ਏਕਲਵਿਆ ਨੂੰ ਕਹਿੰਦਾ ਹੈ ਕਿ ਮੈਂ ਚਾਹਾਂ ਤਾਂ ਤੈਨੂੰ ਇੱਕ ਪਲ ਵਿੱਚ ਹੀ ਪਰਲੋਕ ਪਹੁੰਚਾ ਸਕਦਾ ਹਾਂ, ਪਰ ਮੈਂ ਤੈਨੂੰ ਮਾਰ ਕੇ ਹੋਰ ਕੋਈ ਪਾਪ ਨਹੀਂ ਹੋਰ ਕੋਈ ਪਾਪ ਨਹੀਂ ਕਰਨਾ ਚਾਹੁੰਦਾ। ਇਸ ਗੱਲ ਦਾ ਜਵਾਬ ਦਿੰਦਿਆਂ ਏਕਲਵਿਆ ਕਹਿੰਦਾ ਹੈ ਕਿ ਜਿਸ ਗੁਰੂ ਦਰੋਣਾਚਾਰੀਆ ਨੂੰ ਕਹਿ ਕੇ ਤੂੰ ਮੇਰਾ ਅੰਗੂਠਾ ਕਟਵਾਇਆ ਸੀ, ਅੱਜ ਉਹੀ ਗੁਰੂ ਦਰੋਣਾਚਾਰੀਆ ਚੱਕਰਵਿਊਹ ਦੀ ਰਚਨਾ ਕਰਕੇ ਤੇਰੇ ਭਰਾ ਯੁਧਿਸ਼ਠਰ ਨੂੰ ਬੰਦੀ ਬਣਾਏਗਾ। ਇਹ ਸੁਣਦੇ ਹੀ ਅਰਜੁਨ ਨੂੰ ਗੁੱਸਾ ਆ ਗਿਆ ਅਤੇ ਉਸਨੇ ਆਪਣੀ ਤਰਕਸ਼ ਵਿੱਚੋਂ ਵਿਸ਼ੇਸ਼ ਤੀਰ ਕੱਢ ਕੇ ਏਕਲਵਿਆ ਨੂੰ ਜ਼ਖਮੀ ਕਰ ਦਿੱਤਾ। ਇਸ ਤਰ੍ਹਾਂ ਦੋਹਾਂ ਵਿਚਕਾਰ ਭਿਅੰਕਰ ਯੁੱਧ ਹੋਇਆ। ਜਦੋਂ ਏਕਲਵਿਆ ਨੇ ਸੁਸ਼ਰਮਨ ਦੁਆਰਾ ਦਿੱਤਾ ਤੁਆਸ਼ਰ ਨਾਮ ਦਾ ਬਾਣ ਧਨੁੱਖ ਤੇ ਚੜ੍ਹਾਇਆ ਤਾਂ ਕ੍ਰਿਸ਼ਨ ਨੇ ਅਰਜੁਨ ਦੇ ਅੱਗੇ ਆ ਕੇ ਬਾਣ ਆਪਣੀ ਛਾਤੀ ਤੇ ਰੋਕ ਲਿਆ। ਏਕਲਵਿਆ ਦੇ ਜ਼ਖਮੀ ਮੋਢੇ ਦਾ ਦਰਦ ਵੱਧਦਾ ਜਾ ਰਿਹਾ ਸੀ ਅਤੇ ਉਸ ਦੀ ਤੀਰ ਚਲਾਉਣ ਦੀ ਸ਼ਕਤੀ ਘਟਦੀ ਜਾ ਰਹੀ ਸੀ। ਸ਼੍ਰੀ ਕ੍ਰਿਸ਼ਨ ਦਾ ਕੁਰੂਕਸ਼ੇਤਰ ਪਹੁੰਚਣਾ। ਕ੍ਰਿਸ਼ਨ ਅਰਜੁਨ ਦਾ ਰੱਥ ਲੈ ਕੇ ਹੌਲੀ-ਹੌਲੀ ਕੁਰੂਕਸ਼ੇਤਰ ਪਹੁੰਚੇ। ਜਦੋਂ ਉਹ ਕੁਰੂਕਸ਼ੇਤਰ ਯੁੱਧ ਭੂਮੀ ਤੇ ਪਹੁੰਚੇ ਤਾਂ ਸੂਰਜ ਡੁੱਬ ਚੁੱਕਾ ਸੀ। ਕੌਰਵ ਯੁਧਿਸ਼ਠਰ ਨੂੰ ਤਾਂ ਬੰਦੀ ਨਾ ਬਣਾ ਸਕੇ, ਪਰ ਅਰਜੁਨ ਦਾ ਪੁੱਤਰ ਅਭਿਮਨਿਊ ਉਸ ਚੱਕਰਵਿਊਹ ਵਿੱਚ ਫਸ ਕੇ ਮਾਰਿਆ ਗਿਆ। ਇੱਥੇ ਹੀ ਇਹ ਕਹਾਣੀ ਖਤਮ ਹੁੰਦੀ ਹੈ। ਧੰਨਵਾਦ।